ਇਹ ਹਨ ferozpur ਦੇ ਬੇਬੇ ਕਰਤਾਰ ਕੌਰ, ਜਿਨ੍ਹਾਂ ਦੇ ਦਿਲ ਦਾ ਮਾਮਲਾ ਅੱਜ ਕੱਲ੍ਹ ਚਰਚਾ ਵਿੱਚ ਹੈ, ਕਿਉਂਕਿ ਬੇਬੇ ਕਰਤਾਰ ਕੌਰ ਹੁਣੇ-ਹੁਣੇ ਹੀ ਦਿਲ ਦਾ ਆਪਰੇਸ਼ਨ ਕਰਵਾ ਕੇ ਘਰ ਵਾਪਸ ਆਏ ਨੇ। ਦਰਅਸਲ ਕੁਝ ਦਿਨ ਪਹਿਲਾਂ ਬੇਬੇ ਨੂੰ ਦਿਲ ਦਾ ਦੌਰਾ ਪਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਇੱਕ ਹਸਪਤਾਲ ਵਿੱਚ ਲੈ ਗਏ। ਡਾਕਟਰਾਂ ਨੇ ਕਰਤਾਰ ਕੌਰ ਦੀ ਉਮਰ ਜ਼ਿਆਦਾ ਹੋਣ ਕਰਕੇ ਆਪਰੇਸ਼ਨ ਕਰਨ ਤੋਂ ਤਾਂ ਮਨਾ ਕਰ ਦਿੱਤਾ, ਪਰ ਬਾਅਦ ਵਿੱਚ ਪਰਿਵਾਰ ਦੇ ਕਹਿਣ ਤੇ ਡਾਕਟਰਾਂ ਨੇ ਕਰਤਾਰ ਕੌਰ ਦੇ ਦਿਲ ਦਾ ਆਪਰੇਸ਼ਨ ਕਰਕੇ ਉਹਨਾਂ ਦੇ ਦਿਲ ਵਿੱਚ ਪੇਸਮੇਕਰ ਪਾ ਦਿੱਤਾ। ਹੁਣ ਮਾਤਾ ਜੀ ਆਪਣੇ ਹੱਸਦੇ ਖੇਡਦੇ ਪਰਿਵਾਰ ਦੇ ਨਾਲ ਬਿਲਕੁਲ ਤੰਦਰੁਸਤ ਨੇ।
ਤਾਂ ਉਦੋਂ ਵੀ ਆਈ ਜਦੋਂ ਅਸੀਂ 1896 ਦਾ ਬੇਜੀ ਦਾ ਬਰਥ ਕਿਹਾ ਸੀ, ਤਾਂ ਉਹ ਵੀ ਕਹਿੰਦੇ ਜੀ 1800 ਦਾ ਤਾਂ ਅਸੀਂ ਚੱਕ ਨਹੀਂ ਸਕਦੇ, ਤੁਸੀਂ ਘੱਟ ਲਗਾ ਲਓ। ਤੇ ਸਾਨੂੰ ਤਾਂ ਕੋਈ ਇਹੋ ਜਿਹਾ ਕੋਈ ਹੈ ਨਹੀਂ ਸੀਗਾ ਇਹਨਾਂ ਬਾਰੇ, ਹਨਾ। ਤੇ ਪਰ ਜਦੋਂ ਹੁਣ ਹਸਪੀਟਲ 'ਚ ਵੀ ਸਾਨੂੰ ਇਹ ਦਿੱਕਤ ਆਈ, ਜਦੋਂ ਐਡਮਿਟ ਕਰਨਾ ਸੀ ਤਾਂ ਉਹਨਾਂ ਨੇ ਡੇਟ ਆਫ ਬਰਥ ਦਾ ਉਹਨਾਂ ਨੇ ਜਾਂ ਏਜ ਪੁੱਛੀ, ਕਿਉਂਕਿ ਏਜ ਐਕਚੁਅਲੀ ਡਾਕਟਰ ਦੇ ਇਸ ਏਜ ਦੇ ਵਿੱਚ 124 ਸਾਲ ਦੇ ਹਿਸਾਬ ਦੇ ਅਸੀਂ ਗਿਣਦੇ ਹਾਂ, ਕਿਉਂਕਿ ਬੇਜੀ ਦੇ ਜਿਹੜੇ ਬਾਪੂ ਜੀ ਸੀ ਵੱਡੇ, ਇਹਨਾਂ ਦੇ ਬੇਜੀ ਦੇ ਬ੍ਰਦਰ ਸੀਗੇ ਛੋਟੇ, ਜਾਂ ਬੇਜੀ ਤੋਂ ਵੀ ਗੱਲਾਂ ਅਸੀਂ ਸੁਣਦੇ ਹੁੰਦੇ ਸੀ, ਉਹ 2 ਸਾਲ ਬੇਜੀ ਤੋਂ ਛੋਟੇ ਸੀ। ਤੇ ਉਹਨਾਂ ਨੇ ਕਹਿੰਦੇ ਸੀ ਮੈਂ ਸਿਆਲ ਚ ਚੜ੍ਹਦਿਆਂ 'ਚ ਮੇਰਾ ਵਿਆਹ, ਮੇਰਾ ਮਤਲਬ ਕਿ ਜਨਮ ਹੋਇਆ ਸੀ, ਤੇ ਬੇਬੇ ਦਾ ਪੂਰੀ ਠੰਡ 'ਚ ਦੂਜਾ ਜਨਮ ਹੋਇਆ ਸੀ ਪੋਹ ਮਾਘ ਦੇ ਵਿੱਚ। ਇਹੋ ਜਿਹੀਆਂ ਸਾਨੂੰ ਸਿੰਪਟਮਸ ਦੱਸਦੇ ਹੁੰਦੇ ਸੀ। ਪਰ ਉਧਰੋਂ ਫਿਰ ਮੰਮੀ ਹੁਣਾਂ ਨੂੰ ਜਾਂ ਹੁਣ ਵੀ ਜਿਵੇਂ ਮਾਤਾ ਜੀ ਨੇ ਦੱਸਿਆ ਕਿ ਸਾਨੂੰ ਕਹਿੰਦੇ ਪੁੱਤ ਮੈਂ 1800 ਤੇ 1900 ਸਦੀਆਂ ਦੋ ਵੇਖ ਲਈਆਂ, ਮੇਰੇ ਵਰਗੀ ਤਾਂ ਲੱਕੀ ਕੋਈ ਨਹੀਂ। ਤੇ ਅਸੀਂ ਵੀ ਕਹਿਣਾ ਬੇਬੇ ਤੈਨੂੰ ਤੀਜੀ ਸਦੀ ਵੀ ਦਿਖਾਉਣੀ ਆ। ਚਲੋ ਪ੍ਰਮਾਤਮਾ ਦੀ ਕਿਰਪਾ ਹੋਈ ਤੇ ਬੇਜੀ ਤੀਜੀ ਸਦੀ 'ਚ ਵੀ ਐਂਟਰ ਕਰ ਗਏ। ਸੋ ਸਮਾਂ ਅੱਜ ਤੱਕ ਇਹਨਾਂ ਨੂੰ ਕੋਈ ਦਿੱਕਤ ਨਹੀਂ ਆਈ, ਇਸ ਤੋਂ ਪਹਿਲਾਂ ਕਿਤੇ ਹਸਪੀਟਲਾਈਜ਼ ਨਹੀਂ ਹੋਏ ਇਹ। ਸੋ ਹੁਣ ਜਦੋਂ ਹਸਪੀਟਲ ਤੋਂ ਬਾਅਦ ਫਿਰ ਉੱਥੇ ਡਾਕਟਰਸ ਨੇ ਇਹਨਾਂ ਦਾ ਸਕਿਨ ਜਾਂ ਸਾਰਾ ਇਹਨਾਂ ਨੇ ਉਹਨਾਂ ਨੇ ਬਾਡੀ ਸਟਰਕਚਰ ਦੇਖ ਕੇ ਤਾਂ ਉਹਨਾਂ ਨੇ ਫਿਰ ਅਸੀਂ ਜਦੋਂ ਲਿਖ ਕੇ ਕਿਹਾ ਵੀ ਤੁਸੀਂ ਇਹਨਾਂ ਦਾ ਕਰੋ। ਜਿਹਦੇ ਬੇਜੀ ਦੇ ਬ੍ਰਦਰ ਸੀਗੇ ਉਹ ਵੀ ਸਾਨੂੰ ਇਹਨਾਂ ਨੂੰ ਮੁਸ਼ਕਿਲ ਇੱਥੇ ਇੱਕ ਦਿਨ ਉਹਨਾਂ ਦੀ ECG 20 ਆਈ, ਘਰੇ ਬੈਠਿਆਂ ਦਾ heart ਫੇਲ ਟਾਈਪ ਹੋ ਗਿਆ, ਤਾਂ ਡਾਕਟਰ ਬਾਗੀ ਲੈ ਕੇ ਗਏ ਤਾਂ ਉਹ ਕਹਿੰਦੇ ਆਪਾਂ ਦਵਾ ਦਵਾ ਇਹਨੂੰ ਲੈ ਜਾਈਏ।
ਇਹਨਾਂ ਨੂੰ ਮੁਸ਼ਕਲ ਕੀ ਆਈ ਸੀ?
ਬੜੇ ਸਾਡੇ ਤਾਂ ਰਿਸ਼ਤੇਦਾਰ ਸੀ, ਸੁਜੈਸਟ ਕੀਤਾ ਕਿ ਰਹਿਣ ਦਿਓ ਯਾਰ, ਇਸੀ ਉਮਰ ਦੇ ਵਿੱਚ ਕਿੱਥੇ ਤੁਸੀਂ ਜਾਓਗੇ। ਅਸੀਂ ਅਪੋਲੋ ਲੈ ਗਏ ਡਾਕਟਰ ਸਾਹਿਬ ਦੇ ਕਹਿਣ ਤੇ। ਉੱਥੇ ਗਏ ਤਾਂ ਉਹ ਕਹਿੰਦੇ ਵੀ ਟੈਂਪਰੇਰੀ ਪੇਸਮੇਕਰ, ਪਹਿਲਾਂ ਉਹ ਪਾਉਣ ਨੂੰ ਤਿਆਰ ਨਹੀਂ ਹੋਏ। ਫਿਰ ਸਾਡੇ ਲਿਖ ਕੇ ਦੇਣ ਤੋਂ ਬਾਅਦ ਵੀ ਤੁਸੀਂ ਕੋਈ ਗੱਲ ਨਹੀਂ, ਤੁਸੀਂ ਰਿਸਕ ਲਓ, ਤਾਂ 15 ਮਿੰਟ 'ਚ ਉਹਨਾਂ ਨੇ ਟੈਂਪਰੇਰੀ ਪੇਸਮੇਕਰ ਪਾ ਕੇ ਡਾਕਟਰ ਕੁੱਕਾ ਨੇ ਤੇ ਉਹਨਾਂ ਨੇ ਸਾਨੂੰ ਕਹਿਤਾ ਤੁਸੀਂ ਮਿਲ ਲਓ। Then ਉਹ ਵੀ ਫਿਰ ਇਸ ਗੱਲ ਤੇ ਲੱਗ ਗਏ ਵੀ ਏਜ ਤਾਂ ਬਹੁਤ ਜ਼ਿਆਦਾ ਲੱਗਦੀ ਹੈ ਇਹਨਾਂ ਦੀ। ਅਸੀਂ ਉਹਨਾਂ ਨੂੰ ਦੱਸਿਆ ਵੀ ਜੀ ਤੁਹਾਨੂੰ ਅਸੀਂ ਪਹਿਲਾਂ ਨਹੀਂ ਦੱਸਿਆ ਕਿ ਤੁਸੀਂ ਪਾਉਣ ਨੂੰ ਤਿਆਰ ਨਹੀਂ ਹੋਣਾ, ਪਰ ਉਮਰ ਇਹਨਾਂ ਦੀ 123-24 ਸਾਲ ਹੈਗੀ ਹੈ।
ਇਸ ਔਖੀ ਸਰਜਰੀ ਨੂੰ ਹੁਣ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਪੇਸਮੇਕਰ 107 ਸਾਲਾਂ ਮਰੀਜ਼ ਦੇ ਲਾਏ ਜਾਣ ਦਾ ਰਿਕਾਰਡ ਹੈ। ਭਾਗਾਂ ਵਾਲੀ ਮਾਤਾ ਜੀ ਦਾ ਪਰਿਵਾਰ ਉਹਨਾਂ ਨੂੰ ਬਹੁਤ ਪਿਆਰ ਅਤੇ ਸਤਿਕਾਰ ਕਰਦਾ ਹੈ, ਜਿਸ ਦੀ ਬਦੌਲਤ ਇਹ ਮਾਤਾ ਇੰਨੀ ਜ਼ਿਆਦਾ ਉਮਰ ਜੀ ਗਏ। ਹਾਲਾਂਕਿ ਪਰਿਵਾਰ ਦੀ ਹੁਣ ਵੀ ਇੱਛਾ ਹੈ ਕਿ ਮਾਤਾ ਜੀ ਹੋਰ ਜ਼ਿਆਦਾ ਜੀ ਲੈਣ।
ਦੇਖੋ, ਉਮਰ ਦਾ ਤਾਂ ਇਹਨਾਂ ਦੀ ਦਾ ਕੋਈ ਅੰਦਾਜ਼ਾ ਹੀ ਹੈ ਨਹੀਂ, because ਬੇਜੀ ਕਹਿੰਦੇ ਆ ਕਿ ਜਦੋਂ ਪਲੇਗ ਪਈ ਸੀ ਉਦੋਂ ਇਹਨਾਂ ਨੂੰ ਪੂਰੀ ਸੁਰਤ ਸੀਗੀ ਔਰ ਪਲੇਗ ਤਾਂ ਇੱਕ 1993 ਚ ਪਈ ਸੀ, ਦੂਸਰੀ ਆਊਟਬ੍ਰੇਕ ਸੀ 2004, 1904। ਇਹ ਕਹਿੰਦੇ ਕਿ ਉਦੋਂ ਇਹਨਾਂ ਨੂੰ ਪੂਰੀ ਸੰਭਾਲ ਸੀ। ਇਹਨਾਂ ਤੋਂ ਛੋਟੇ ਇਹਨਾਂ ਦੇ 6 ਬ੍ਰਦਰ ਸੀਗੇ, ਉਹ ਬ੍ਰਦਰਸ ਦੀ ਡੈਥ ਹੋ ਗਈ ਸੀ। ਕਹਿੰਦੇ ਕਿ ਮੇਰਾ ਬ੍ਰਦਰ, ਮੇਰਾ ਬਾਪੂ ਮੈਨੂੰ ਟਿੱਬਿਆਂ ਤੇ ਲੈ ਕੇ ਚਲਾ ਗਿਆ ਸੀ। She knows everything. ਤਾਂ ਇਹਦਾ ਮਤਲਬ 1800 ਸੈਂਚੁਰੀ ਵਾਲੀ ਪਲੇਗ ਦੀ ਇਹ ਗੱਲ ਕਰਦੇ ਆ, ਕਿਉਂਕਿ ਉਦੋਂ ਦੇ ਰਿਕਾਰਡਸ ਤੇ ਹੈ ਨਹੀਂ ਸੀ। ਜਿਹੜੇ ਇਹਨਾਂ ਦੇ ਬ੍ਰਦਰ ਦੀ ਤੋਂ ਅਸੀਂ ਏਜ ਲਈ ਹੈ, ਉਹ ਬਾਪੂ ਜੀ ਵੀ ਉਹਨਾਂ ਦਾ ਲਿਖਿਆ 1901 ਦਾ ਬਰਥ ਹੈ, ਪਰ ਬਰਥ ਤਾਂ ਉਹਨਾਂ ਦਾ ਬਹੁਤ ਪਹਿਲੇ ਦਾ ਹੈ, ਕਿਉਂਕਿ ਕਹਿੰਦੇ ਕਿ ਮੈਂ ਜਰਵਾਣਾ ਸੀ ਤੇ ਮੇਰੀ ਬਹੁਤ ਛੋਟੀ ਏਜ ਕਰਕੇ ਲਿਖਾ ਕੇ ਮੈਨੂੰ ਭਰਤੀ ਕਰਾਤਾ ਸੀ। ਤਾਂ ਏਜ ਵਾਈਜ਼ ਤਾਂ ਆਪਾਂ ਕੈਲਕੂਲੇਟ ਹੀ ਨਹੀਂ ਕਰ ਸਕਦੇ। 18th sanctuary ਤੋਂ ਇਹਨਾਂ ਦਾ ਬਰਥ ਹੈ। She has seen 18th century, 19 ਅੱਗੋਂ ਸਟਾਰਟ ਹੋ ਗਈ। This is the third century she is going through. ਇਹਨਾਂ ਦੀਆਂ ਪੰਜ ਜਨਰੇਸ਼ਨਸ ਇਹ ਦੇਖ ਚੁੱਕੇ ਆ। ਇਹਨਾਂ ਦੇ ਪੋਤੇ ਦੇ ਘਰ ਅੱਗੇ ਪੋਤੀਆਂ ਹੋਈਆਂ ਵੀ ਹੈ। ਇਹ ਸਵੇਰੇ 4 ਵਜੇ ਤੋਂ ਉੱਠ ਕੇ 3:30 ਵਜੇ ਤੋਂ, ਗੁਰਦੁਆਰਾ ਖੁੱਲਿਆ ਵੀ ਨਹੀਂ ਸੀ ਹੁੰਦਾ ਜਦੋਂ ਇਹ ਸੇਵਾ ਕਰਦੇ ਸੀ। ਬਹੁਤ ਸਾਰੀਆਂ ਕਾਰ ਸੇਵਾ ਇਹਨਾਂ ਨੇ ਸਰੋਵਰਾਂ 'ਚ ਕੀਤੀਆਂ, ਘਰ ਦਾ ਇਹ ਸਾਰਾ ਕੰਮ ਕਰਦੇ ਸੀ। ਅੱਜ ਤੋਂ 20 ਇਅਰਸ ਪਹਿਲੇ ਜਦੋਂ ਮੇਰੀ ਮੈਰਿਜ ਹੋਈ ਹੈ, ਉਦੋਂ ਤੱਕ ਇਹ ਘਰ ਦਾ, she was more than 90 years, ਤਾਂ ਸਾਰਾ ਕੰਮ ਹੀ ਕਰਦੇ ਸੀ। ਸਾਗ ਬਣਾਉਂਦੇ ਸੀ, ਸਬਜ਼ੀਆਂ ਬਣਾਉਂਦੇ ਸੀ। ਇਹ ਬਿਲਕੁਲ ਸੈਲਫ ਡਿਪੈਂਡੈਂਟ ਸੀ। ਉਸ ਤੋਂ ਬਾਅਦ ਆ ਥੋੜੀ ਦੇਰ ਪਹਿਲੇ 97 ਦੀ ਏਜ ਤੇ ਇੱਕ ਚੇਅਰ ਤੋਂ ਗਿਰ ਗਏ ਸੀ ਔਰ ਇਹਨਾਂ ਦੇ ਲੱਤ ਤੇ ਪਈ ਵੀ ਰੋਡ ਪਈ ਵੀ ਹੈ। ਹਜੇ ਵੀ ਇਹਨਾਂ ਨੂੰ ਸਾਰਾ ਕੰਮ ਆਪ ਹੀ ਕਰਨਾ ਪਸੰਦ ਹੈ। ਜਦੋਂ ਅਸੀਂ ਗੱਲ ਵੀ ਕਰਦੇ ਹਾਂ, ਇਮੀਡੀਏਟਲੀ ਉੱਠਦੇ ਆ, "ਨਹੀਂ ਨਹੀਂ, ਰੋਟੀ ਤੂੰ ਬਹਿ ਜਾ, ਰੋਟੀ ਤਾਂ ਮੈਂ ਆਪੇ ਹੀ ਪਕਾ ਲੈਣੀ ਹੈ।" ਔਰ ਇਹਨਾਂ ਨੂੰ ਇਹ ਬਿਲਕੁਲ ਆਈਡੀਆ ਨਹੀਂ ਵੀ ਇਹ ਇੰਨੇ ਬਜ਼ੁਰਗ ਹੋ ਚੁੱਕੇ ਹੈ। ਹਸਪੀਟਲ ਤੋਂ ਆਏ ਹੈ, ਮੈਂਟਲੀ ਤਾਂ ਇਹ ਹਜੇ ਵੀ ਅਲਰਟ ਹੈ। ਜਿਵੇਂ ਸਵੇਰੇ ਅਸੀਂ ਨੁਆਇਆ, ਖਵਾਇਆ, ਅਸੀਂ ਅੱਜ ਡਾਈਪਰ ਲਾਉਣ ਦੀ ਕੋਸ਼ਿਸ਼ ਕੀਤੀ ਪਹਿਲੀ ਵਾਰੀ, ਤਾਂ ਇਹਨਾਂ ਨੇ ਹੱਥ ਨਾਲ ਕਿਹਾ ਵੀ ਨਹੀਂ ਨਹੀਂ ਬਈ, ਮੈਂ ਦੱਸ ਦੂੰਗੀ, ਮੈਨੂੰ ਡਾਈਪਰ ਨਾ ਲਾਓ, ਇਹ ਨਾ ਕੰਮ ਕਰੋ। ਤਾਂ ਮਤਲਬ ਉੱਦਾਂ ਸਿਹਤ ਪੱਖੋਂ ਥੋੜੇ ਕਮਜ਼ੋਰ ਹੋ ਚੁੱਕੇ ਹੈ, ਪਰ ਜਿੱਦਾਂ ਇਹ ਇੰਪਰੂਵ ਕਰ ਰਹੇ ਹੈ, ਕੱਲ ਥੋੜਾ ਡਾਊਨ ਲੱਗ ਰਹੇ ਸੀ, ਅੱਜ ਕੰਪੈਰੀਟਿਵਲੀ ਬਿਲਕੁਲ ਠੀਕ ਹੈ। ਸਵੇਰੇ ਫਿਰ ਦੇਗ ਬਣਾ ਕੇ ਮੈਂ ਖਵਾਈ ਇਹਨਾਂ ਨੂੰ, ਪ੍ਰਸ਼ਾਦ ਬਣਾ ਕੇ ਖਵਾਇਆ। ਇਹਨਾਂ ਨੇ ਬਿਲਕੁਲ ਆਪ ਮੰਗ ਕੇ ਖਾਧਾ ਵੀ ਇਹ ਮੈਨੂੰ ਦੇ ਦਿਓ ਭਾਈ, ਮੈਂ ਖਾ ਲੂੰਗੀ।
Guinness Book of World Record ਵਿੱਚ ਜਾਪਾਨ ਦੀ 116 ਸਾਲਾ ਮਹਿਲਾ ਨੇ ਸਭ ਤੋਂ ਵੱਧ ਉਮਰ ਦੀ ਬਜ਼ੁਰਗ ਦਾ ਖਿਤਾਬ ਆਪਣੇ ਨਾਮ ਕੀਤਾ ਸੀ, ਪਰ ਹੁਣ ਇਹ ਖਿਤਾਬ 124 ਸਾਲਾ ਬੇਬੇ ਕਰਤਾਰ ਕੌਰ ਵੀ ਆਪਣੇ ਨਾਮ ਕਰ ਸਕਦੇ ਨੇ। ਫਿਰੋਜ਼ਪੁਰ ਤੋਂ ਬੌਬੀ ਖੁਰਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।